ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਲੱਗੇ ਆਪਾਂ ਮੱਕੀ ਵਾਲਾ ਵਾਹਣ ਤਿਆਰ ਕਰਨ। ਤਵੀਆਂ ਟਰੈਕਟਰ ਮਗਰ ਪਾ ਲੈਂਦੀਆਂ ਤੇ ਪਹਿਲਾਂ ਕਰਚੇ ਮਚਾਵਾਂਗੇ ਸਾਈਡਾਂ ਤੇ ਗੇੜਾ ਦੇ ਕੇ, ਤੇ ਕਰਚੇ ਮਚਾ ਕੇ ਫਿਰ ਵਾਹਣ ਤੇ ਤਵੀਆਂ ਮਾਰਾਂਗੇ। ਦੋ ਵਾਰੀ ਤਵੀਆਂ ਮਾਰ ਕੇ ਫਿਰ ਹਲ, ਫਿਰ ਸੁਹਾਗਾ ਤੇ ਫਿਰ ਮੱਕੀ ਬੀਜ ਦਾਂਗੇ ਆਪਾਂ। ਤੇ ਹੁਣ ਚੱਲਦੇ ਆ ਖੇਤ ਨੂੰ ਤੇ ਡੈਡੀ ਹੋਣੀ ਮਗਰ ਮੋਟਰਸਾਈਕਲ ਤੇ ਆ ਰਹੇ ਨੇ। ਆਹ ਸਪਿਨਰ ਜਿਹਾ ਖੋਲ੍ਹਤਾ ਆਪਾਂ, ਕਿਉਂਕਿ ਕਈ ਵਾਰੀ ਜਦੋਂ ਹੋਰ ਕੋਈ ਡਰਾਈਵਰ ਬਹਿ ਜੇ ਤਾਂ ਉਹਦੇ ਹੱਥ 'ਚ ਵੱਜਦਾ ਇਹ, ਆਪਾਂ ਨੂੰ ਤਾਂ ਹਿਸਾਬ ਆ ਹੁਣ। ਤੇ ਉਹਦੇ ਜਿੱਦੇ ਤੂੜੀ ਕੋਈ ਬੰਦਾ ਹੋਰ ਸੀ, ਤੇ ਤਾਂ ਕਰਕੇ ਉਹ ਬੰਦੇ ਨੇ ਖੋਲ੍ਹਤਾ ਇਹ। ਹਾਂਜੀ, ਤੇ ਪਹਿਲਾਂ ਆਪਾਂ ਦੇਤਾ ਵਾਹਣ ਦੇ ਆਲੇ ਦੁਆਲੇ ਗੇੜਾ, ਤੇ ਉਧਰ ਸੜਕ ਆ ਗਈ, ਉਧਰ ਵੀ ਨਹੀਂ ਲੋੜ, ਉਧਰ ਪਹੀ ਆ ਗਈ, ਉਧਰ ਵੀ ਨਹੀਂ ਕੋਈ ਲੋੜ ਹੈਗੀ। ਅੱਗੇ ਤਾਂ ਕੱਖ ਨੇਗੇ, ਕੋਈ ਚੱਕਰ ਨਹੀਂਗਾ। ਤੇ ਬਸ ਇੱਧਰ ਵਾਲੀ ਸਾਈਡ ਤੇ, ਉਧਰ ਵਾਲੀ ਸਾਈਡ ਦੇਤਾ ਆਪਾਂ ਗੇੜਾ ਸਾਈਡ ਤੇ ਵਾਹਣ ਦਾ। ਤੇ ਫਿਰ ਲਾਉਣੇ ਅੱਗ। ਲਓ ਜੀ, ਤੇ ਲਾਤੀ ਆਪਾਂ ਅੱਗ। ਇੱਧਰ ਪਹਿਲਾਂ ਤਾਂ ਗੇੜਾ ਦਿੱਤਾ ਸੀ, ਇਹਦੇ ਨਾਲ ਅੱਗ ਕੰਟਰੋਲ ਹੋ ਜਾਂਦੀ ਆ। ਤੇ ਚਾਰੇ ਪਾਸੇ ਗੇੜਾ ਦੇਤਾ, ਹੁਣ ਕੋਈ ਹੈ ਨਹੀਂ ਰਿਸਕ ਇੱਧਰ। ਤੇ ਕੋਈ ਸਵੇਰੇ ਸਵੇਰੇ ਹਵਾ ਵੀ ਨਹੀਂ ਹੁੰਦੀ ਹੈਗੀ, ਹਵਾ ਤੋਂ ਪਹਿਲਾਂ ਪਹਿਲਾਂ ਆਪਾਂ ਲਾਤੀ। ਰਾਮੂ, ਪੜਾਕੇ ਕਿਵੇਂ ਪੈਂਦੇ ਨੇ ਹਨਾ ਓਏ? ਪੜਾਕੇ ਕਿਵੇਂ ਪੈਂਦੇ ਨੇ ਨਾੜ ਜਿਹੇ ਦੇ? ਤੂੰ ਬਾਹਰ ਨਿਕਲ ਈ। ਹਵਾ ਦੇਖੀਂ, ਉਧਰੋਂ ਇੱਧਰ ਨੂੰ ਆਉਂਦੀ ਆ ਹਨਾ ਰਾਮੂ? ਉਧਰੋਂ ਤਾਂ ਇੱਧਰ ਨੂੰ ਆਉਂਦੀ ਆ ਹਵਾ, ਇੱਧਰੋਂ ਉਧਰ ਨੂੰ ਜਾਂਦੀ ਆ, ਦੇਖੀਂ ਆ ਦੇਖ। ਆ ਦੇ, ਇੱਧਰਲੀ ਹਵਾ ਦਾ ਅੱਗ ਤੋਂ ਉਧਰ ਨੂੰ ਮੂੰਹ ਹੈਗਾ, ਉਧਰਲੀ ਅੱਗ ਦਾ ਇੱਧਰ ਨੂੰ ਮੂੰਹ ਹੈਗਾ।
ਹਵਾ ਕ੍ਰਾਸ ਹੋ ਗਈ ਦੁਬਾਰੇ। ਵਿਚਾਲੇ ਕ੍ਰਾਸ ਪੈ ਗਈ ਹਵਾ।
ਹਾਂ, ਕਰਤਾ ਧੂੰਆਂ ਧਾਰ। ਪਰਲੇ ਪਾਸੇ ਵੀ ਲਾ ਦੇਣਾ। ਤੇ ਉਧਰੋਂ ਤਾਂ ਜੀ ਕਰਚੇ ਮੱਚ ਗਏ ਤੇ ਇੱਧਰ ਉਹ ਹੋਰ ਵਧਾਤਾ ਰਾਮੂ, ਉਹ ਫਿਰਦਾ ਜੰਗਲੀ ਲਈ, ਇੱਧਰ ਨੂੰ ਮੋੜੀ ਆਉਂਦਾ ਅੱਗ ਨੂੰ। ਇੱਧਰੋਂ ਆ ਇੰਨਾ ਕੁ ਕਰਨ ਵਾਲਾ ਰਹਿ ਗਿਆ ਸੀ ਤੂੜੀ ਦੀ, ਤੇ ਵਿੱਚ ਹੀ ਮਚਾ ਦਾਂਗੇ, ਕੁਛ ਨਹੀਂ ਹੁੰਦਾ ਇਹਨੂੰ।
ਪੜਾਕੇ ਪੈਂਦੇ ਨੇ ਨਾੜ ਜਿਹੇ ਦੇ, ਇੰਨਾ ਸੁੱਕਿਆ ਪਿਆ। ਲਓ ਜੀ, ਲੱਗ ਗਏ ਆਪਾਂ ਵਾਹਣ ਵਾਹੁਣ। ਤਵੀਆਂ ਫੁੱਲ ਖੋਲ੍ਹ ਲਈਆਂ ਜਮਾਂ। ਹਾਂਜੀ, ਤੇ ਕੇਰਾਂ ਵਾਹਤਾ ਤੇ ਬਸ ਇੰਨਾ ਕੁ ਖੂੰਜਾ ਜਿਹਾ ਰਹਿ ਗਿਆ। ਤੇ ਤਵੀਆਂ 'ਚ ਵੀ ਚੁਕਾਤੀ ਸੂਈ, ਅੱਧ ਟਪਾਤੀ ਗਰਮ ਵਾਲੀ। ਤੇ ਰੇਸ ਵੱਧ ਤੇ ਵਾਹ ਰਹੇ ਆ ਇੱਕ, ਮਗਰ ਵਜਨ ਬਾਹਲਾ ਰੱਖਿਆ ਹੋਇਆ। ਤਿੰਨ ਬੋਰੀਆਂ ਧਰ, ਤਿੰਨੇ ਬੋਰੀਆਂ ਫੀਡ ਵਾਲੀਆਂ ਭਰ ਕੇ ਧਰੀਆਂ ਹੋਈਆਂ ਨੇ ਮਿੱਟੀ ਦੀਆਂ, ਤੇ ਤਵੀਆਂ ਫੁੱਲ ਖੋਲ੍ਹੀਆਂ ਹੋਈਆਂ ਨੇ ਸਾਰੀਆਂ। ਦੂਸਰ ਵੇਲੇ ਘਟਾ ਲਾਂਗੇ। ਹੁਣ ਜਮਾਂ ਪੂਰਾ ਜਿੰਨਾ ਡੂੰਘਾ ਗਈਆਂ ਨੇ, ਉਨੀਆਂ ਡੂੰਘੀਆਂ ਲੈ ਕੇ ਗਿਆਂਗੇ। ਤੇ ਬਸ ਮੱਕੀ ਦੇ ਇਹੀ ਕੰਮ ਆ ਵੀ ਜਿੰਨਾ ਡੂੰਘਾ ਵਾਹਣ ਪੈ ਜੇ, ਉਨਾ ਹੀ ਵਧੀਆ ਹੈਗਾ ਆਪਣੇ ਲਈ। ਤੇ ਆ ਵੀ ਟੁੱਟ ਗਈ ਰੇਸ ਵਾਲੀ ਤਾਰ। ਗੱਡੀ ਗਰਮ ਹੋ ਗਈ ਥੋੜ੍ਹੀ ਜਿਹੀ। ਲੋਡ ਹੀ ਆ ਸਹੀ ਚ, ਪੂਰੇ ਚੱਕਰਾਂ 'ਚ ਤਾਂ ਆਇਆ ਹੀ ਨਹੀਂ ਹੈਗਾ ਤੜਕੇ ਜਦੋਂ ਦਾ ਵਾੜਿਆ ਗਾ। ਦਾਬ ਪਾ ਕੇ ਰੱਖਿਆ ਜਦੇ ਪੂਰੀ। ਚਲੋ ਵਾਹੀਏ ਦੂਜਾ। ਆ ਵੱਢਿਆ ਗਿਆ ਸੱਪ ਕੇ, ਤਵੀਆਂ 'ਚ ਆ ਗਿਆ। ਕਹੀ ਨਾਲ ਪਹਿਲਾਂ ਖੱਡ ਕੱਢ ਲਈ ਸਾਰੀ। ਇੱਥੇ ਵੱਟ ਸੀ ਹਨਾ, ਵੱਟ 'ਚ ਸੀਗਾ। ਖਾਸਾ ਵੱਡਾ। ਐਂ ਕਿਉਂ ਯਾਰ? ਐਂ ਨਹੀਂ ਆਉਂਦਾ। ਰਾਮੂ, ਟੋਆ ਕਰ ਯਾਰ ਤੂੰ ਸਾਰੇ 'ਚ ਯਾਰ। ਅੱਧਾ ਵਿੱਚ ਪਿਆ ਲੈ। ਉਹ ਦੇਖ ਕਿੱਥੇ ਤੱਕ ਆ।
ਬਾਹਲਾ ਵੱਡਾ ਓਏ। ਜਾਨ ਹੈਗੀ ਆ ਨਾ ਮਗਰ। ਉਹ ਟੋਆ ਪੱਟ ਗਿਆ ਉਧਰ, ਦੱਬ ਲਿਆ ਯਾਰ। ਦੇਖੋ, ਤਵੀਆਂ ਨਾਲ ਵੱਢਿਆ ਗਿਆ, ਉਹ ਤਵੀਆਂ ਥੱਲੇ ਵੱਟ ਚ ਆ ਗਿਆ। ਹੁਣ ਇਹਨੂੰ ਦੱਬਣ ਜਾਂਦੇ ਨੇ। ਚਲੋ, ਆਪਾਂ ਤਾਂ ਵਾਹੀਏ ਵਾਹਣ। ਸੂਈ ਅੱਧ ਤੋਂ ਤਾਂ ਹੀ ਰੱਖਦਾ, ਜੇ ਥੱਲੇ ਲਾਹੀ ਨਹੀਂ ਹੈਗੀ ਨੇ ਸੂਈ। ਲਓ ਜੀ, ਤੇ ਦੂਹਰ ਆਪਾਂ ਕਰਤੀ। ਤੇ ਇਸ ਤੋਂ ਬਾਅਦ ਮਾਰਾਂਗੇ ਇਹਦੇ ਚ ਲਿਆ ਕੇ ਹਲ ਤੇ ਫੇਰ ਸੁਹਾਗਾ ਤੇ ਫੇਰ ਮੱਕੀ ਬੀਜ ਦਾਂਗੇ। ਸੂਈ ਹਲੇ ਵੀ ਗਰਮ ਚ ਹੈਗੀ। ਇੱਧਰ ਪਾਣੀ ਪੈ ਗਿਆ ਥੋੜਾ ਜਿਹਾ, ਪਾਈਪਲਾਈਨ ਲੀਕ ਹੋ ਗਈ। ਐ ਗੁੱਤ ਵਰਗਾ ਬਣਾਤਾ ਵਾਹਣ ਜਮਾ। ਜਿਵੇਂ ਦਾ ਵਾਹਣ ਚਾਹੀਦਾ ਸੀ, ਉਵੇਂ ਤਿਆਰ ਹੋ ਗਿਆ। ਹਾਂਜੀ, ਤੇ ਵਾਹਣ ਆਪਾਂ ਵਾਹ ਆਂਦਾ ਮੱਕੀ ਵਾਲਾ, ਤੇ ਨਾਸਾਂ ਨੂਸਾਂ ਖਾਲੀਆਂ ਹੋ ਗਈਆਂ ਆਪਣੀਆਂ, ਤੇ ਰਾਮੂ ਨੇ ਵੀ ਖਾਲ ਖੂਲ ਕੱਢਤਾ। ਤੇ ਹੁਣ ਚੱਲਦੇ ਆ ਤਵੀਆਂ ਕੱਢਣ, ਤੇ ਤਵੀਆਂ ਕੱਢ ਕੇ ਨਾਲੇ ਚਾਹ ਪੀ ਆਵਾਂਗੇ, ਤੇ ਨਾਲੇ ਹਲ ਪਾ ਲਿਆਵਾਂਗੇ, ਨਾਲੇ ਸੁਹਾਗਾ, ਤੇ ਹਲ ਮਾਰ ਕੇ ਸੁਹਾਗਾ ਮਾਰ ਦਾਂਗੇ। ਹਾਂ ਰਾਮੂ? ਤੇ ਮੱਕੀ ਵਾਲੇ ਨੂੰ ਫੋਨ ਕਰਤਾ, ਉਹ ਕਹਿੰਦਾ ਮੈਂ ਸਵੇਰੇ ਜਾਂ ਅੱਜ ਰਾਤ ਨੂੰ ਮੱਕੀ ਬੀਜ ਦਾਂਗੇ। ਤੇ ਬਸ ਆਪਣੇ ਵਾਹਣ ਜਮਾ ਨਾਲ ਦੇ ਮੂੰਹ 'ਚ ਹੈਗਾ, ਤੇ ਨਹਿਰ ਜਮਾ ਨਾਲ ਲੱਗਵੀਂ, ਆਪਾਂ ਨਾਲ ਦੀ ਨਾਲ ਪਾਣੀ ਲਾ ਦਾਂਗੇ।
ਹਾਂ।
ਠੀਕ ਹੈ ਗੱਲ? ਚੱਲਦੇ ਆਂ ਜੀ ਹੁਣ ਘਰ ਨੂੰ। ਹਾਂਜੀ, ਤੇ ਪਹੁੰਚ ਗਏ ਆਪਾਂ ਖੇਤ ਲੈ ਕੇ ਹਲ। ਹੁਣ ਉਧਰਲੀ ਸਾਈਡ ਤੋਂ ਲੱਗਦੇ ਵਾਹੁਣ ਪਹਿਲਾਂ ਆਪਾਂ ਹਲਾਂ ਨਾਲ। ਦੋਨੇ ਲੀਵਰ ਜਮਾ ਥੱਲੇ ਡਾਊਨ।
ਹਾਂਜੀ, ਤੇ ਹਲ ਆਪਾਂ ਮਾਰਤੇ ਸਾਰੇ ਚ, ਤੇ ਹੁਣ ਲੱਗਿਆ ਆਪਾਂ ਸੁਹਾਗਾ ਲਾਉਣ, ਤੇ ਘੇਰਾ ਬੰਨ੍ਹ ਲਿਆ ਸੁਹਾਗੇ ਦਾ। ਦੁਬਾਰਾ ਹਲ ਪਾ ਲਈ ਹੁਣ ਘੇਰਾ ਬੰਨ੍ਹ ਕੇ। ਸੁੱਕਾ ਵਾਹਣ ਤੇ ਕੱਲ੍ਹ ਨੂੰ ਮੱਕੀ ਬੀਜ ਦਾਂਗੇ ਸਵੇਰੇ। ਮਸ਼ੀਨ ਵਾਲੇ ਨਾਲ ਵੀ ਹੋ ਗਈ ਗੱਲ, ਉਹ ਸਵੇਰੇ ਆਊਗਾ 5 ਵਜੇ। ਤੇ ਕੱਲ੍ਹ ਨੂੰ ਮੱਕੀ ਬੀਜ ਕੇ ਫਿਰ ਪਾਣੀ ਲਾ ਦਾਂਗੇ। ਲਓ ਜੀ, ਤੇ ਕਰਤਾ ਮੱਕੀ ਵਾਲਾ ਵਾਹਣ ਤਿਆਰ। ਆਹ ਪਿਆ ਸਾਰਾ ਪੱਟਾ ਤਿਆਰ ਕਰਿਆ ਤੇ ਕੱਢਤਾ ਟਰੈਕਟਰ ਬਾਹਰੇ। ਤੇ ਵੀ ਕਾਫੀ ਰੇਤਾ ਜੰਮ ਗਿਆ ਸਾਰੇ ਤੇ, ਡਸਟ ਪੈ ਗਈ, ਕਿਉਂਕਿ ਵਾਹਣ ਪੀਕ ਵਾਂਗੂ ਸੀ ਜਮਾਂ ਸੁੱਕਾ। ਤੇ ਦੋ ਵਾਰੀ ਤਵੀਆਂ ਨਾਲ ਵਾਹਤਾ, ਫਿਰ ਕੇਰਾਂ ਹਲ ਮਾਰ ਕੇ ਸੁਹਾਗਾ ਮਾਰਿਆ, ਰੇਤਾ ਉੱਡੀ ਗਿਆ, ਉੱਡੀ ਗਿਆ, ਉੱਤੇ ਪਈ ਜਾਂਦਾ ਰਹਿੰਦਾ। ਤੇ ਹੁਣ ਡੈਡੀ ਗਏ ਹੋਏ ਨੇ ਪਾਣੀ ਲੈਣ, ਤੇ ਪਾਣੀ ਪੀ ਕੇ ਚੱਲਦੇ ਆਂ ਫਿਰ ਘਰ ਨੂੰ। ਹੋ ਜਾਂਦਾ ਰਾਮੂ। ਹਾਂਜੀ, ਕਿਉਂ? ਠੀਕ ਹੈ, ਚੱਲਿਆ ਜੀ ਹੁਣ ਘਰ ਨੂੰ। ਹਾਂ, ਵਧੀਆ ਬਣ ਗਿਆ।
ਵਾਹਣ ਬਣਾ ਕੇ ਵਧੀਆ ਮੱਕੀ ਬੀਜਣਾ ਕੱਲ੍ਹ ਨੂੰ ਤੜਕੇ 8 ਵਜੇ।
ਕੱਲ੍ਹ ਨੂੰ ਬੀਜ ਦਾਂਗੇ।
ਕੱਲ੍ਹ ਨੂੰ ਬੀਜਣਾ ਬਾਈ ਮੱਕੀ ਆਪਾਂ।
ਹਾਂ।
ਹੈਂ?
ਹਾਂ।
8 ਵਜੇ ਨਾਲ ਬੀਜ ਦਾਂਗੇ, ਫਿਰ ਲਾਵਾਂਗੇ ਪਾਣੀ।
ਹਾਂ।
ਫਿਰ ਸਪਰੇਅ ਸਪਰੂ ਕਰਿਆ ਕਰਾਂਗੇ।
ਸਪਰੇਅ ਸਪਰੂ ਕਰਾਂਗੇ।
ਹੈਂ?
ਹਾਂ।
ਫਿਰ ਖਵਾਵਾਂਗੇ ਤੁਹਾਨੂੰ ਛੱਲੀਆਂ।
ਹਾਂ, ਛੱਲੀਆਂ, ਹਾਂ। ਸੁਹਾਗਾ ਜਿਹਾ ਹੈਗਾ ਮਗਰ?
ਹਾਂ, ਹਾਂ।
ਹੈਗਾ। ਮੈਂ ਖੜਕਾ ਜਿਹਾ ਕਰਦਾ ਹੀ।
ਹੈਗਾ।